ਵਿੱਕੀ ਸਾਈਂ ਜੀ ਮਾਨਸਾ ਵਾਲੇ, ਉਹ ਵੱਡੇ ਕਲਾਕਾਰਾਂ ਦੇ ਸਾਈਂ ਜੀ ਆ। ਮੈਂ ਅੱਜ ਮੂੰਹ ਤੇ ਕਹਿਣਾ ਉਹਨਾਂ ਦੇ ਕਿੱਥੇ ਜੇ ਮੇਰੀ ਆਵਾਜ਼ ਨੂੰ ਸੁਣਦੇ ਨੇ। ਡੇਢ ਘੰਟਾ ਹੋ ਗਿਆ ਉਹਨਾਂ ਨੂੰ ਅਨਾਉਂਸ ਕਰਦੇ ਨੂੰ, ਹਜੇ ਤੱਕ ਨਹੀਂ ਆਏ। ਜਦੋਂ ਕਮਲ ਭਾਜੀ ਆ ਗਏ ਉਹਦੀ ਆ ਜਾਣਗੇ। ਸੱਚੀ ਗੱਲ ਕਹਿ ਦੇਣੀ ਚਾਹੀਦੀ ਹੈ, ਤਾੜੀ ਮਾਰ ਕੇ ਦੱਸੋ ਜੇ ਗਲਤ ਹੈ ਤਾਂ। ਸਹੀ ਗੱਲ ਹੈ ਯਾਰ। ਅਸਲ ਵਿੱਚ ਲੋਕਾਂ ਨੂੰ ਸਤਿਕਾਰ ਦਾ ਹੀ ਨਹੀਂ ਪਤਾ ਵੀ ਸਾਨੂੰ ਸਤਿਕਾਰ ਮਿਲਦਾ ਕਿੱਥੋਂ ਹੈ। ਆਹ ਦੇਖੋ ਸਾਡੇ ਫਕੀਰ ਲੋਕ ਸਾਹਮਣੇ ਬੈਠੇ ਨੇ ਸਾਰੇ, ਕਿਉਂਕਿ ਇਹ ਚੰਮ ਦੀ ਜ਼ਬਾਨ ਹੈ, ਇਹਦੇ ਵਿੱਚ ਹੱਡੀ ਕੋਈ ਨਹੀਂ, ਪਰ ਜੇ ਇੱਧਰ ਉੱਧਰ ਹੋ ਜੇ ਹੱਡੀਆਂ ਤੜਾ ਜ਼ਰੂਰ ਦਿੰਦੀ ਆ। ਪਰ ਮੈਂ ਤਾਂ ਸਹੀ ਕਹੀ ਹੈ ਨਾ ਗੱਲ, ਤੁਸੀਂ ਅਜਮਾ ਕੇ ਦੇਖ ਲਓ, ਜਦੋਂ ਕਮਲ ਭਾਜੀ ਆ ਕੇ ਨਾਲ ਦੀ ਨਾਲ ਹੀ ਆ ਜਾਣਗੇ। ਬਹੁਤ ਸਾਰਾ ਪਿਆਰ ਮੇਰੀਆਂ ਭੈਣਾਂ ਵੱਲੋਂ, ਬਹੁਤ ਸਾਰਾ ਆਸ਼ੀਰਵਾਦ, thank you ਮੇਰੀ ਭੈਣ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਐਂ ਕਰ ਆ ਸੜਦੇ ਸਾਰੇ, ਆ ਸੜਦੇ ਦੋ ਚਾਰ ਹੀ ਆ,
ਬਾਈ ਬੱਬੂ ਕਹਿੰਦਾ ਸਿੱਟ ਦੇ ਮਾਸਟਰ ਸਲੀਮ ਦੀਆਂ ਗੱਲਾਂ, ਬਾਈ ਸਿੱਖੀ ਜਾਂਦਾ। ਉਹ ਕਹਿੰਦਾ ਪਿਆਰ ਬਹੁਤ ਆ, ਕਹਿੰਦਾ ਫਿਰ ਲਟਾ ਦੇ ਪਿਆਰ ਜਿਹੜਾ ਹੈਗਾ ਹੁਣ ਸਾਰੇ ਹੀ। ਲੈ ਲਟਾ ਦਿੰਨੇ ਆ, ਆ ਮੈਕ ਫੜੋ।
ਕਿਉਂਕਿ ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ ਤੇ ਜੇ ਦੁੱਖ ਹੋਵੇ ਦੱਸਣਾ ਜ਼ਰੂਰ ਚਾਹੀਦਾ।
ਆ ਖਿੱਲਰ ਗਏ।
ਮੇਰੀ ਬਾਕਰ ਸ਼ਾਹ ਸਰਕਾਰ ਨੂੰ ਜਿੱਥੇ ਵੀ ਤੁਹਾਡੀ ਲੱਗੀ ਆ, ਬਾਰਾਂ ਤੇਰਾਂ ਕੈਮਰੇ ਲੱਗੇ ਹੋਏ ਆ ਤੇ ਸਾਡਾ ਕਿਹਾ ਹੋਇਆ ਕੱਲਾ ਕੱਲਾ ਅਲਫਾਜ਼ ਪੂਰੇ ਵਰਲਡ ਤੱਕ ਪਹੁੰਚਣਾ, ਤੁਸੀਂ ਪਹੁੰਚਾਉਣਾ ਬਾਬਾ ਜੀ। ਕਈ ਬੰਦੇ ਨਾ ਪੌਡਕਾਸਟਾਂ ਦੇ ਵਿੱਚ ਐਡੇ ਐਡੇ ਝੂਠ ਮਾਰ ਜਾਂਦੇ ਆ, ਐਡੇ ਐਡੇ ਝੂਠ ਮਾਰ ਜਾਂਦੇ ਆ। ਬਾਬਾ ਜੀ ਸੁਣਨ ਵਾਲੀ ਗੱਲ ਹੈ, ਚਾਰ ਚਾਰ ਜਵਾਕ, ਚਾਰ ਚਾਰ ਸਾਲ ਦੇ ਜਵਾਕ ਆ ਜਿਨ੍ਹਾਂ ਦੇ ਪੌਡਕਾਸਟ ਦੇ ਵਿੱਚ ਝੂਠ ਮਾਰਨਗੇ ਵੀ ਮੇਰਾ ਤਾਂ ਹਜੇ ਵਿਆਹ ਹੀ ਨਹੀਂ ਹੋਇਆ। ਤਾੜੀ ਮਾਰ ਕੇ ਦੱਸ ਲੱਗ ਗਈ ਗੱਲ। ਉਹ ਭਲਿਆ ਲੋਕਾ, ਚਾਰ ਸਾਲ ਦਾ ਤੇਰਾ ਮੁੰਡਾ ਹੈ ਤੇ ਤੂੰ ਪੌਡਕਾਸਟ 'ਚ ਕਹਿਣਾ ਮੇਰਾ ਤਾਂ ਹਜੇ ਵਿਆਹ ਹੀ ਨਹੀਂ ਹੋਇਆ। ਜਦੋਂ ਵਿਆਹ ਹੋਇਆ ਪੰਜਾਬ 'ਚ ਪਤਾ ਲੱਗੂ। ਮੈਂ ਬੇਨਤੀ ਕਰਦਾ ਉਹਨਾਂ ਲੋਕਾਂ ਨੂੰ ਜਿਹੜੇ ਪੌਡਕਾਸਟਾਂ ਦੇ ਵਿੱਚ ਜਾ ਕੇ ਐਡੇ ਐਡੇ ਝੂਠ ਮਾਰਦੇ ਨੇ, ਉਹ ਝੂਠ ਨਾ ਮਾਰਿਆ ਕਰੋ ਜਿਹੜੇ ਤੁਹਾਡੇ ਸਰੀਕੇ ਨੂੰ ਪਤਾ ਹੁੰਦਾ ਵੀ ਤੁਸੀਂ ਕਿੰਨੇ ਕੁ ਪਾਣੀ ਚੋਂ। ਕੋਈ ਕਹਿੰਦਾ ਜੀ ਮੇਰੇ ਤੇ ਸੱਤਰ ਲੱਖ ਦਾ ਕਰਜ਼ਾ ਸੀ, ਕੋਈ ਕਹਿੰਦਾ ਮੇਰੇ ਤੇ ਨੱਬੇ ਲੱਖ ਦਾ ਕਰਜ਼ਾ ਸੀ। ਉਹ ਰੱਬ ਤੋਂ ਡਰ ਕੇ ਝੂਠ ਮਾਰਿਆ ਕਰੋ, ਮਾਲਕ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਇੱਕ ਕਰੋੜ ਨੱਬੇ ਲੱਖ ਦੇ ਥੱਲੇ ਦੇ ਦੇ। ਉਹ ਤੋਂ ਸਰਕਾਰ ਤੋਂ ਡਰ ਕੇ ਬਾਬਾ ਜੀ ਝੂਠ ਮਾਰਨਾ ਚਾਹੀਦਾ ਨਾ।